ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਨੇ ਕੁਝ ਸਮੇਂ ਪਹਿਲਾਂ ਐਸਸੀ ਭਾਈਚਾਰੇ ਤੇ ਜਿੰਨਾ ਵੀ ਕਰਜ਼ਾ ਸੀ, ਉਹ ਸਾਰਾ ਮਾਫ ਕਰ ਦਿੱਤਾ ਹੈ ਅਤੇ ਉਸ ਦੇ ਅਕੋਰਡਿੰਗ ਹੀ ਸਰਕਾਰ ਨੇ ਇੱਕ ਨਵੀਂ ਗਾਈਡਲਾਈਨ ਸ਼ੁਰੂ ਕੀਤੀ ਹੈ, ਜਿਸ ਵਿੱਚ ਐਸਸੀ ਭਾਈਚਾਰੇ ਨੂੰ ਦਸ ਲੱਖ ਤੋਂ ਲੈ ਕੇ ਤੀਹ ਲੱਖ ਤੱਕ ਦਾ ਲੋਨ ਮਿਲ ਸਕਦਾ ਹੈ ਬਹੁਤ ਹੀ ਘੱਟ ਵਿਆਜ ਤੇ। ਤਾਂ ਕੀ ਹੈ ਇਹ ਇਨਫੋਰਮੇਸ਼ਨ, ਕਿਸ ਤਰ੍ਹਾਂ ਇਹ ਕੰਮ ਕਰਦੀ ਹੈ, ਕੀ ਸਾਨੂੰ ਡਾਕੂਮੈਂਟ ਲੈਣੇ ਪੈਣਗੇ, ਇਹ ਲੋਨ ਨੂੰ ਪ੍ਰਾਪਤ ਕਰਨ ਵਾਸਤੇ ਕੀ ਕਾਗਜ਼ ਪੱਤਰ ਲੱਗਣਗੇ, ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਾਂਗੇ ਵੀ ਸਾਨੂੰ ਕਿਸ ਵੈਬਸਾਈਟ ਤੇ ਲੌਗਇਨ ਕਰਨਾ ਪਊਗਾ ਅਤੇ ਕਿੱਥੇ ਜਾਣਾ ਪਊਗਾ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੀ ਸਕਰੀਨ ਤੇ ਆ ਜਾਣਾ ਹੈ। ਉਸ ਤੋਂ ਬਾਅਦ ਬਰਾਊਜ਼ਰ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਨੂੰ ਇਹ ਪਤਾ ਭਰਨਾ ਪਊਗਾ, ਜਿਵੇਂ ਲਿਖਿਆ ਹੈ P V S C F C dot Punjab dot government dot in। ਇਸ ਤੋਂ ਬਾਅਦ ਇਹਨੂੰ ਸਰਚ ਕਰਨ ਤੋਂ ਬਾਅਦ ਇਹ ਆਪਣੇ ਅੱਗੇ ਪੇਜ ਖੁੱਲ੍ਹ ਜਾਵੇਗਾ। ਇਹਨੂੰ ਤੁਸੀਂ ਸਿਲੈਕਟ ਵੀ ਕਰ ਸਕਦੇ ਹੋ ਵੀ ਇੰਗਲਿਸ਼ ਵਿੱਚ ਕਰਨਾ ਹੈ ਕਿ ਪੰਜਾਬੀ ਵਿੱਚ ਕਰਨਾ ਹੈ। ਅਸੀਂ ਨੇ ਪੰਜਾਬੀ ਵਿੱਚ ਕੀਤਾ ਹੈ ਤਾਂ ਕਿ ਤੁਹਾਨੂੰ ਸਮਝ ਜਲਦੀ ਆ ਸਕੇ। ਇਸ ਤੋਂ ਬਾਅਦ ਜੇ ਤੁਸੀਂ ਸੰਪਰਕ ਕਰੋ ਤੇ ਲਿਸਟ 'ਤੇ ਕਲਿੱਕ ਕਰੋਗੇ ਤਾਂ ਇਸ ਵਿੱਚ ਤੁਹਾਨੂੰ ਨੀਚੇ ਫੋਨ ਨੰਬਰ ਵੀ ਮਿਲ ਜਾਣਗੇ ਅਤੇ ਇਹਨਾਂ ਜਿਵੇਂ ਲਿਖਿਆ ਹੈ ਦਸ ਸੈਕਟਰ ਚੰਡੀਗੜ੍ਹ ਵਿੱਚ, ਇਹਨਾਂ ਦੇ ਟੋਲ ਫਰੀ ਨੰਬਰ ਨੇ। ਇਹ ਕੁਛ ਇਹਨਾਂ ਨੇ ਲਿਖੇ ਹੋਏ ਨੇ ਨੰਬਰ, ਜੇ ਤੁਹਾਨੂੰ ਕੁਛ ਸਮਝ ਨਹੀਂ ਆਉਂਦੀ, ਉਹਦੇ ਦੁਆਰਾ ਨੰਬਰ ਲਿਖੇ ਹੋਏ ਨੇ ਇਹਨਾਂ ਨੇ। ਅਤੇ ਇਸ ਤੋਂ ਬਾਅਦ ਆਪਾਂ ਕਰਜ਼ਾ ਸਕੀਮ 'ਤੇ ਕਲਿੱਕ ਕਰਾਂਗੇ। ਇਸ ਵਿੱਚ ਹੋਰ ਬਹੁਤ ਤਰ੍ਹਾਂ ਦੀਆਂ ਸਕੀਮਾਂ ਨੇ ਜਿਸ ਤਹਿਤ ਆਪਾਂ ਲੋਨ ਲੈ ਸਕਦੇ ਹਾਂ। ਤੁਸੀਂ ਆਰਾਮ ਨਾਲ ਤੁਸੀਂ ਬੈਠ ਕੇ ਪੜ੍ਹ ਲਿਓ, ਬਟ ਆਪਾਂ ਅੱਜ ਤੁਹਾਨੂੰ ਸਿੱਧਾ ਕਰਜ਼ਾ ਸਕੀਮ ਬਾਰੇ ਦੱਸਣ ਜਾ ਰਹੇ ਹਾਂ, ਇਹ ਕਿਸ ਤਰ੍ਹਾਂ ਦੀ ਸਕੀਮ ਹੈ। ਤਾਂ ਜਦੋਂ ਆਪਾਂ ਕਰਜ਼ਾ ਸਕੀਮ 'ਤੇ ਕਲਿੱਕ ਕਰਦੇ ਹਾਂ ਤਾਂ ਥੱਲੇ ਇਹ ਸਾਰੀ ਜਾਣਕਾਰੀ ਆ ਜਾਂਦੀ ਹੈ। ਇਹਦੇ ਵਿੱਚ ਯੋਗਤਾ ਆ ਗਈ ਵੀ ਯੋਗਤਾ ਕੀ ਹੋਵੇ, ਮਤਲਬ ਜਿਵੇਂ ਲਿਖਿਆ ਅਠਾਰਾਂ ਸਾਲ ਤੋਂ ਲੈ ਕੇ ਪਚਵੰਜਾ ਸਾਲ ਦੀ ਉਹ ਵਿਅਕਤੀ ਦੀ ਉਮਰ ਹੋਣੀ ਚਾਹੀਦੀ ਆ ਅਤੇ ਉਹ ਪੰਜਾਬ ਰਾਜ ਦਾ ਹੋਣਾ ਚਾਹੀਦਾ ਹੈ। ਜਿਵੇਂ ਕਰਜ਼ੇ ਦੀ ਰਕਮ ਹੈਗੀ ਆ ਦਸ ਲੱਖ ਤੋਂ ਲੈ ਕੇ ਤੀਹ ਲੱਖ ਤੱਕ ਦੀ ਕਰਜ਼ੇ ਦੀ ਰਕਮ ਹੈਗੀ ਆ। ਇਸ ਤੋਂ ਬਾਅਦ ਸਬਸਿਡੀ ਲਿਖਿਆ ਹੈਗਾ, ਫੰਡਾਂ ਦਾ ਵਸੀਲ ਲਿਖਿਆ ਹੈ, ਵਸੂਲੀ ਲਿਖੀ ਹੈ ਕਿਸ ਤਰ੍ਹਾਂ ਹੋ ਗਈ। ਵਿਆਜ ਦੀ ਦਰ ਜਿਵੇਂ ਤੁਹਾਨੂੰ ਦੱਸਦਾ ਵੀ ਪੰਜਾਹ ਹਜ਼ਾਰ ਤੱਕ ਹੈਗੀ ਆ ਪੰਜ ਪਰਸੈਂਟ ਅਤੇ ਪੰਜਾਹ ਹਜ਼ਾਰ ਤੋਂ ਵੱਧ ਹੈਗੀ ਆ ਅੱਠ ਪਰਸੈਂਟ ਵਿਆਜ ਦਰ, ਠੀਕ ਆ ਜੀ। ਇਸ ਤੋਂ ਬਾਅਦ ਕਰਜ਼ਾ ਲੈਣ ਦੀ ਵਿਧੀ ਕੀ ਹੈ, ਇਹ ਤੁਸੀਂ ਆਰਾਮ ਨਾਲ ਪੜ੍ਹ ਲਿਓ। ਕਰਜ਼ਾ ਲੈਣ ਦੀ ਵਿਧੀ ਇਸ ਤਰ੍ਹਾਂ ਹੈ: ਅਨੁਸੂਚਿਤ ਜਾਤੀ ਦਾ ਕੋਈ ਵੀ ਵਿਅਕਤੀ ਜੋ ਕਰਜ਼ਾ ਲੈਣਾ ਚਾਹੁੰਦਾ ਹੈ, ਕਾਰਪੋਰੇਸ਼ਨ ਦੇ ਜ਼ਿਲ੍ਹਾ ਦਫ਼ਤਰ ਤੋਂ ਕਰਜ਼ਾ ਫਾਰਮ ਮੁਫਤ ਲੈ ਸਕਦਾ ਹੈ। ਹਾਂਜੀ, ਤੁਸੀਂ ਕਰਜ਼ਾ ਮਤਲਬ ਕਿ ਦਫ਼ਤਰ ਤੋਂ ਵੀ ਇਹ ਫਾਰਮ ਮੁਫਤ ਲੈ ਸਕਦੇ ਹੋ। ਕਰਜ਼ਾ ਫਾਰਮ ਮੁਕੰਮਲ ਤੌਰ 'ਤੇ ਭਰਿਆ ਜਾਵੇ, ਮਤਲਬ ਕਿ ਤੁਹਾਨੂੰ ਭਰ ਕੇ ਹੀ ਡਿਪਟੀ ਆਫਿਸ ਜਾਂ ਜਿੱਥੇ ਇਹਨਾਂ ਨੇ ਦੱਸਿਆ ਉੱਥੇ ਤੁਹਾਨੂੰ ਜਾਣਾ ਪਊਗਾ। ਉਸ ਤੋਂ ਬਾਅਦ ਇਹ ਡਿਪਟੀ ਦੀ ਨਿਗਰਾਨੀ ਤੋਂ ਬਾਅਦ ਅੱਗੇ ਮੁੱਖ ਦਫ਼ਤਰ ਵਿੱਚ ਜਾਊਗਾ, ਜਿਵੇਂ ਇਹਨਾਂ ਨੇ ਲਿਖਿਆ ਹੀ ਆ। ਫਿਰ ਕੇਸ ਮਨਜ਼ੂਰੀ ਲਈ ਮੁੱਖ ਦਫ਼ਤਰ ਭੇਜਿਆ ਜਾਏਗਾ, ਜਿਵੇਂ ਆਹ ਲਿਖਿਆ ਹੈ ਜੀ। ਕਰਜ਼ਾ ਕੇਸ ਮਨਜ਼ੂਰੀ ਉਪਰੰਤ ਰਹਿਨੁਮਾ ਕੀਤੇ ਜਾਣ ਲਈ ਫਿਰ ਵਾਪਸ ਖੇਤਰੀ ਦਫ਼ਤਰ ਵਿੱਚ ਜਾਣਾ ਪਊਗਾ, ਤੁਹਾਨੂੰ ਵੀ ਉੱਥੇ ਗੇੜਾ ਮਾਰਨਾ ਪੈ ਸਕਦਾ ਹੈ। ਬਾਅਦ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਵਾਉਣ ਮਗਰੋਂ ਮੁੱਖ ਦਫ਼ਤਰ ਤੋਂ ਸਿੱਧਾ ਕਰਜ਼ਦਾਰ ਦੇ ਬੈਂਕ ਖਾਤੇ ਵਿੱਚ R G R T G S ਰਾਹੀਂ ਅਦਾਇਗੀ ਕੀਤੀ ਜਾਏਗੀ। ਮਤਲਬ ਕਿ ਸਾਰੀ ਡਾਕੂਮੈਂਟੇਸ਼ਨ ਚੈੱਕ ਕਰਨ ਤੋਂ ਬਾਅਦ ਤੁਹਾਡੇ ਬੈਂਕ ਖਾਤੇ 'ਚ ਇਹ ਫਾਰਮ ਜਾਂ ਇਹ ਪੈਸਾ ਆ ਜਾਏਗਾ। ਇਹ ਫਾਰਮ ਤੁਹਾਨੂੰ ਇਸ ਦੇ ਨੀਚੇ ਹੀ ਮਿਲ ਜਾਣਗੇ, ਮੰਨ ਲਓ ਜੋ ਆਪਾਂ ਸਾਈਟ ਖੋਲ੍ਹੀ ਬੈਠੇ ਹਾਂ। ਇਸ ਤੋਂ ਬਾਅਦ ਇਹ ਦੋ ਤਰ੍ਹਾਂ ਦੇ ਫਾਰਮ ਨੇ, ਆਪਾਂ ਇਹਨਾਂ 'ਤੇ ਕਲਿੱਕ ਕਰਦੇ ਹਾਂ।
ਜਿਵੇਂ ਇਹਨਾਂ ਨੇ ਲਿਖਿਆ ਇਹਦੇ ਵਿੱਚ ਨਾਮ, ਤਹਿਸੀਲ, ਪਿੰਡ, ਡਾਕਖਾਨਾ, ਪਿਤਾ ਦਾ ਨਾਮ, ਉਮਰ, ਪੈਨ ਕਾਰਡ ਵਗੈਰਾ, ਜਿੰਨੇ ਵੀ ਡਾਕੂਮੈਂਟ ਤੁਸੀਂ ਬੈਠ ਕੇ ਪੜ੍ਹ ਲਿਓ, ਫਿਰ ਵੀਡੀਓ ਲੰਮੀ ਹੋ ਜੂ, ਤੁਹਾਨੂੰ ਮੈਂ ਇਕੱਲੀ ਇਕੱਲੀ ਡਿਟੇਲ ਦੇਣ ਲੱਗ ਗਿਆ। ਇਹ ਦੋ ਤਰ੍ਹਾਂ ਦੇ ਫਾਰਮ ਨੇ। ਇਹ ਵੇਰਵੇ ਦੇ ਥੱਲੇ ਇਹ ਇਹਦਾ ਫਾਰਮ ਆ ਗਿਆ। ਇਹ ਫਾਰਮ ਓਪਨ ਹੋਣ ਤੋਂ ਬਾਅਦ ਇਹਦੇ ਉੱਤੇ ਨਾਮ, ਪਤਾ, ਜਿੰਨਾ ਵੀ ਕੁਛ ਮੰਗਿਆ, ਜਿਹੜੇ ਵੀ ਆਧਾਰ ਕਾਰਡ, ਵੋਟਰ ਕਾਰਡ, ਜਿਹੜੇ ਵੀ ਡਾਕੂਮੈਂਟ ਮੰਗੇ ਨੇ, ਆਪਾਂ ਨੂੰ ਇਹ ਫਿਲ ਕਰਨੇ ਪੈਣਗੇ। ਬਾਅਦ ਫਾਰਮ ਨੰਬਰ ਦੋ ਜੇ ਆਪਾਂ ਡਾਊਨ ਕਰਨਾ ਹੈ ਤਾਂ ਇਸ ਤਰ੍ਹਾਂ ਕਰ ਸਕਦੇ ਹਾਂ। ਇਸ ਵਿੱਚ ਵੀ ਉਹੀ ਕਾਰਵਾਈ ਹੈ ਵੀ ਆਪਾਂ ਨੂੰ ਸਾਰੀ ਜਾਤੀ ਬਾਰੇ ਦੱਸਣਾ ਪਊਗਾ, ਪਿੰਡ ਬਾਰੇ, ਤਹਿਸੀਲ ਬਾਰੇ, ਕਿਹੜਾ ਡਾਕਖਾਨਾ ਪੈਂਦਾ, ਕਿਹੜਾ ਜ਼ਿਲ੍ਹਾ ਪੈਂਦਾ ਹੈ ਅਤੇ ਕਿੱਥੇ ਕਾਰਵਾਈ ਪੈਂਦੀ ਹੈ। ਇਸ ਲਈ ਤੁਹਾਨੂੰ ਖੇਤੀਬਾੜੀ ਦਫ਼ਤਰ ਵੀ ਜਾਣਾ ਪੈ ਸਕਦਾ ਹੈ। ਜਿਵੇਂ ਇਹਨਾਂ ਲਿਖਿਆ ਹੈ, ਮੁੱਖ ਖੇਤਰੀ ਦਫ਼ਤਰ ਵਿਖੇ ਜਮ੍ਹਾਂ ਹੁੰਦੇ ਹਨ ਅਤੇ ਇਹਨਾਂ ਨੇ ਇੱਕ ਹੋਰ ਦਫ਼ਤਰ ਵੀ ਲਿਖਿਆ ਹੈ, ਕਾਰਪੋਰੇਸ਼ਨ ਦੇ ਜ਼ਿਲ੍ਹਾ ਦਫ਼ਤਰ ਜਮ੍ਹਾਂ ਕਰਾਉਣਾ ਪਊਗਾ। ਜਿਵੇਂ ਤੁਹਾਨੂੰ ਵੀਡੀਓ 'ਚ ਦੱਸਿਆ ਹੈ ਵੀ ਇਹ ਜਗ੍ਹਾ 'ਤੇ ਜਮ੍ਹਾਂ ਕਰਾਉਣਾ ਪਊਗਾ। ਤੁਹਾਨੂੰ ਦੱਸ ਦਈਏ, ਇਸ ਵਾਰ ਤੁਹਾਨੂੰ ਥੋੜ੍ਹਾ ਖੱਜਲ ਖੁਆਰ ਵੀ ਹੋਣਾ ਪੈ ਸਕਦਾ ਹੈ, ਕਿਉਂਕਿ ਇਹ ਲੋਨ ਦੀ ਰਕਮ ਇੰਨੀ ਛੇਤੀ ਨਹੀਂ ਮਿਲਦੀ। ਥੋੜ੍ਹਾ ਜਿਹਾ ਇਹਦੇ ਵਾਸਤੇ ਦੋ ਚਾਰ ਗੇੜੇ ਤੁਹਾਨੂੰ ਦਫ਼ਤਰ ਵਿੱਚ ਲਗਾਉਣੇ ਪੈਣਗੇ। ਤਾਂ ਬਾਕੀ ਇਨਫੋਰਮੇਸ਼ਨ ਲਈ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ।